ਹਾਂਜੀ ਜੀ, ਮਾਝੇ ਮਾਲਵੇ ਦੁਆਬੇ ਤੇ ਪੁਆਧ ਵਾਲੇ ਸਾਰੇ ਵੀਰਾਂ ਤੇ ਭੈਣਾਂ ਨੂੰ ਮੇਰੇ ਵੱਲੋਂ, ਯਾਨੀ ਕਿ Charanjit Singh johal ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਾਂਜੀ ਮਿੱਤਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਪੰਜਾਬ ਸਮੇਤ ਪੂਰੇ ਇੰਡੀਆ ਦੇ ਵਿੱਚ ਗਰਮੀ ਨੇ ਜਿਹੜੇ ਆ ਪੂਰੇ ਤਰਾਹ ਕੱਢੇ ਪਏ ਨੇ ਅਤੇ ਪਿਛਲੇ ਕਈ ਸਾਲ ਦੇ ਰਿਕਾਰਡ ਜਿਹੜੇ ਆ ਤੋੜ ਰਹੀ ਆ। ਇਸੇ ਤਰ੍ਹਾਂ ਪੂਰੇ ਦੇਸ਼ ਦੇ ਵਿੱਚ ਜਿਹੜੀ ਆ ਗਰਮੀ ਨੇ ਪੂਰਾ ਤਰਾਹ ਮਚਾਇਆ ਪਿਆ ਵਾ ਅਤੇ ਪਿਛਲੇ ਕਈ ਸਾਲ ਜਿਹੜੇ ਆ ਉਹਨੇ ਤੋੜ ਦਿੱਤੇ ਨੇ। ਇਸੇ ਤਰ੍ਹਾਂ ਫਿਲਿਪਸ ਫਿਲਿਪਸਤੀਨ ਦੇਸ਼ ਜਿਹੜਾ ਹੈਗਾ ਜੀ, ਉੱਥੇ ਤਰਵੰਜਾ ਸੈਲਸੀਅਸ ਡਿਗਰੀ ਤਾਪਮਾਨ ਜਿਹੜਾ ਵਾ ਦਰਜ ਕੀਤਾ ਗਿਆ ਵਾ। ਇਸ ਦੇ ਪਿਛਲੇ ਜਿਹੜਾ ਕਾਰਨ ਹੈਗਾ ਜੀ, ਉਹ ਅਸਲੀ ਵਿਦਵਾਨ ਜਿਹੜੇ ਹੈਗੇ ਨੇ ਉਹ ਮੰਨਦੇ ਨੇ ਕਿ ਕਲਾਈਮੇਟ ਚੇਂਜ ਨੂੰ ਅਤੇ ਗਲੋਬਲ ਵਾਰਮਿੰਗ ਨੂੰ, ਅਤੇ ਦੂਸਰਾ ਕਾਰਨ ਮੰਨਦੇ ਨੇ ਜੀ ਅਲਨੀਨੋ ਨੂੰ। ਅਲਨੀਨੋ ਦਾ ਫੁੱਲ ਨਾਮ ਹੈਗਾ ਜੀ ਅਲਨੀਨੋ ਸਾਊਥਰਨ ਐਸਕੀਲੇਸ਼ਨ। ਇਸ ਦੇ ਬਾਰੇ ਪੂਰੀ ਵੀਡੀਓ ਜਿਹੜੀ ਆ ਮੈਂ ਜੀ ਲਿੰਕ ਦੇ ਵਿੱਚ ਪਾ ਦੇਵਾਂਗਾ ਜੀ। ਧਰੁਵ ਰਾਠੀ ਦੀ ਵੀਡੀਓ ਆ, ਜ਼ਰੂਰ ਵੇਖਿਓ, ਬਹੁਤ ਸ਼ਾਨਦਾਰ ਵੀਡੀਓ ਆ, ਪੂਰੀ ਤੁਹਾਨੂੰ ਡਿਟੇਲ ਦੇ ਨਾਲ ਉਸ ਦੇ ਵਿੱਚ ਸਮਝਾਇਆ ਗਿਆ ਵਾ। ਸੋ ਇਹ ਵਿਦਵਾਨ ਜਿਹੜੇ ਹੈਗੇ ਨੇ, ਮਤਲਬ ਕਿ ਅਸਲੀ ਵਿਦਵਾਨ ਹੈਗੇ ਨੇ, ਇਹ ਤੇ ਕਾਰਨ ਮੰਨਦੇ ਨੇ ਇਹਨਾਂ ਚੀਜ਼ਾਂ ਨੂੰ, ਪਰ ਕੁਝ ਸਾਡੇ ਪੰਜਾਬ ਦੇ ਵਿੱਚ ਫੇਸਬੁੱਕੀ ਵਿਦਵਾਨ ਹੈਗੇ ਨੇ ਅਤੇ ਕੁਝ ਜੱਟ ਵਿਰੋਧੀ ਪੇਜ ਹੈਗੇ ਨੇ, ਇਹ ਕਾਰਨ ਮੰਨਦੇ ਨੇ ਜੀ ਸਿਰਫ ਤੇ ਸਿਰਫ ਜੱਟਾਂ ਨੂੰ, ਯਾਨੀ ਕਿ ਹਰੇਕ ਚੀਜ਼ ਦੇ ਲਈ ਜਿਹੜਾ ਇਹਨਾਂ ਨੇ ਦੋਸ਼ ਦੇਣਾ ਹੁੰਦਾ ਵਾ ਜੱਟਾਂ ਨੂੰ, ਚਾਹੇ ਧਰਤੀ ਹੇਠਲਾ ਪਾਣੀ ਮੁਕਾਉਣ ਦੀ ਗੱਲ ਹੋਵੇ। ਇਹ ਤੁਹਾਨੂੰ ਧਰਤੀ ਹੇਠਲਾ ਪਾਣੀ ਮੁਕਾਉਣ ਦਾ ਜਿਹੜਾ ਦੂਸਰਾ ਕਾਰਨ ਹੋਊਗਾ ਕਿ ਕਿਹਨਾਂ ਦੇ ਕਰਕੇ ਜਿਹੜਾ ਪਾਣੀ ਮੁਕਾਇਆ ਜਾ ਰਿਹਾ ਵਾ, ਉਹ ਤੁਹਾਨੂੰ ਕਦੇ ਨਹੀਂ ਦੱਸਣਗੇ। ਸੋ ਵੀਡੀਓ ਦੇ ਵਿੱਚ ਉਹ ਵੀ ਗੱਲ ਕਰਾਂਗੇ ਆਪਾਂ। ਅਤੇ ਦੂਸਰਾ ਦੋਸ਼ ਦੇਣਗੇ ਜੀ ਇਹ ਵਾਤਾਵਰਨ ਨੂੰ ਦੂਸ਼ਿਤ ਕਰਨ ਦਾ, ਕਿ ਕਿਸਾਨ ਜਿਹੜਾ ਵਾ ਇਹ ਕੁਦਰਤ ਦਾ ਦੁਸ਼ਮਣ ਅਤੇ ਵਾਤਾਵਰਨ ਨੂੰ ਦੂਸ਼ਿਤ ਕਰ ਰਿਹਾ ਵਾ, ਹਵਾ ਨੂੰ ਦੂਸ਼ਿਤ ਕਰ ਰਿਹਾ ਵਾ। ਅਤੇ ਤੀਸਰਾ ਕਾਰਨ ਜਿਹੜਾ ਹੁਣ ਅੱਜ ਕੱਲ੍ਹ ਇਹ ਇਲਜ਼ਾਮ ਲਾ ਰਹੇ ਨੇ ਗਰਮੀ ਦਾ, ਕਿ ਕਹਿ ਰਿਹਾ ਕਿ ਜੱਟਾਂ ਨੇ ਜਿਹੜੀ ਨਾੜ ਨੂੰ ਅੱਗ ਲਾਈ ਆ ਅਤੇ ਅੱਗ ਲਾਉਣ ਦੇ ਕਰਕੇ ਜਿਹੜੇ ਰੁੱਖ ਸੜੇ ਨੇ, ਯਾਨੀ ਕਿ ਕੁਛ ਹੀ ਪੱਤੇ ਜਿਹੜੇ ਸੜੇ ਨੇ ਰੁੱਖਾਂ ਦੇ, ਇਹ ਉਸ ਦੇ ਲਈ ਵੀ ਦੋਸ਼ ਜਿਹੜਾ ਵਾ ਜੱਟਾਂ ਨੂੰ ਦੇ ਰਹੇ ਨੇ ਕਿ ਉਹਨਾਂ ਦੇ ਕਰਕੇ ਜਿਹੜੀ ਗਰਮੀ ਜਿਹੜੀ ਆ ਵੱਧ ਰਹੀ ਆ। ਹੁਣ ਮੈਨੂੰ ਨਹੀਂ ਪਤਾ ਕਿ ਇਹ ਜਿਹੜੇ ਰਿਪੋਰਟਰ ਹੈਗੇ ਨੇ ਜਾਂ ਇਹ ਫੇਸਬੁੱਕੀ ਵਿਦਵਾਨ ਹੈਗੇ ਨੇ, ਇਹਨਾਂ ਦੀ ਮਤਲਬ ਕਿ ਕਿੱਥੋਂ ਰਿਸਰਚ ਕਰਦੇ ਨੇ, ਕਿੱਥੋਂ ਪੜ੍ਹਦੇ ਨੇ ਜਾਂ ਇਹਨਾਂ ਨੇ ਕਿੱਥੋਂ ਪੜ੍ਹਿਆ ਹੋਇਆ ਵਾ। ਅਗਰ ਤੁਸੀਂ ਦਸਵੀਂ ਕਲਾਸ ਦੇ ਜਾਂ ਅੱਠਵੀਂ ਕਲਾਸ ਦੇ ਨਿਆਣੇ ਨੂੰ ਵੀ ਪੁੱਛ ਲਓਗੇ ਨਾ, ਤਾਂ ਉਹ ਵੀ ਤੁਹਾਨੂੰ ਦੱਸ ਦੇਗਾ ਕਿ ਗਰਮੀ ਵਧਣ ਦਾ ਅਸਲੀ ਕਾਰਨ ਕੀ ਹੈਗਾ ਵਾ। ਹੁਣ ਮੈਨੂੰ ਨਹੀਂ ਪਤਾ ਕਿ ਇਹਨਾਂ ਦਾ ਜਾਂ ਤਾਂ ਆਹ ਚੀਜ਼ ਜਿਹੜੀ ਬਿਲਕੁਲ ਖਾਲੀ ਹੈਗੀ ਆ, ਜਾਂ ਤਾਂ ਇਹਦੇ ਵਿੱਚ ਥੋੜ੍ਹੀ ਤੂੜੀ ਭਰੀ ਪਈ ਆ, ਅਤੇ ਜਾਂ ਫਿਰ ਤੀਸਰਾ ਕਾਰਨ ਇਹ ਹੋ ਸਕਦਾ ਕਿ ਇਹਨਾਂ ਦਾ ਮਕਸਦ ਹੈਗਾ ਜੀ ਕਿਸੇ ਸਾਜ਼ਿਸ਼ ਤਹਿਤ ਸਿਰਫ ਤੇ ਸਿਰਫ ਜੱਟਾਂ ਨੂੰ ਬਦਨਾਮ ਕਰਨਾ, ਕਿਉਂਕਿ ਬੜੇ ਚਿਰ ਤੋਂ ਦੇਖ ਰਹੇ ਹਾਂ, ਕਦੀ ਕਿਸੇ ਤਰੀਕੇ ਦੇ ਜ਼ਰੀਏ, ਕਦੀ ਕਿਸੇ ਤਰੀਕੇ ਨਾਲ ਇਹ ਜਿਹੜਾ ਜੱਟਾਂ ਨੂੰ ਜਿਹੜਾ ਵਾ ਬਦਨਾਮ ਕਰ ਰਹੇ ਨੇ। ਸੋ ਆਪਾਂ ਗੱਲ ਕਰਾਂਗੇ ਜੀ ਅੰਕੜਿਆਂ ਦੇ ਹਿਸਾਬ ਦੇ ਨਾਲ। ਉੱਨੀ ਸੌ ਛਪੰਜਾ ਨੂੰ ਭਾਰਤ ਸਰਕਾਰ ਵੱਲੋਂ ਜਿਹੜਾ ਵਾ ਉੱਨੀ ਸੌ ਛਪੰਜਾ ਨੂੰ ਤਾਪਮਾਨ ਜਿਹੜਾ ਵਾ ਦਰਜ ਕੀਤਾ ਗਿਆ ਸੀਗਾ। ਉਸ ਟਾਈਮ ਤਾਂ ਮਤਲਬ ਕਿ ਕਾਫੀ ਜੰਗਲ ਹੈਗੇ ਸੀਗੇ, ਵਾਤਾਵਰਨ ਪੂਰਾ ਹਰਿਆ ਭਰਿਆ ਸੀਗਾ ਅਤੇ ਕਿਸੇ ਵੀ ਕਿਸਾਨ ਵੱਲੋਂ ਜਿਹੜਾ ਵਾ ਕਿਸੇ ਵੀ ਤਰ੍ਹਾਂ ਦੀ ਅੱਗ ਜਿਹੜੀ ਨਹੀਂ ਲਾਈ ਜਾਂਦੀ ਸੀਗੀ। ਪਰ ਫਿਰ ਵੀ ਉੱਨੀ ਸੌ ਛਪੰਜਾ ਨੂੰ ਭਾਰਤ ਸਰਕਾਰ ਵੱਲੋਂ ਪੰਜਾਹ ਪੁਆਇੰਟ ਛੇ ਸੈਲਸੀਅਸ ਡਿਗਰੀ ਤਾਪਮਾਨ ਜਿਹੜਾ ਵਾ ਦਰਜ ਕੀਤਾ ਗਿਆ ਸੀਗਾ। ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਕੋਈ ਅੰਕੜਾ ਮੈਂ ਆਪ ਨਹੀਂ ਬਣਾਇਆ ਹੋਇਆ, ਇਹ ਗੂਗਲ 'ਤੇ ਪਿਆ, ਤੁਸੀਂ ਚੈੱਕ ਕਰ ਸਕਦੇ ਹੋ ਜੀ ਜੇਕਰ ਕਿਸੇ ਨੂੰ ਸ਼ੱਕ ਹੈਗਾ ਜੀ। ਉਸ ਤੋਂ ਬਾਅਦ ਆਉਂਦਾ ਜੀ ਉੱਨੀ ਸੌ ਪਚਾਨਵੇਂ ਦੇ ਵਿੱਚ ਪੰਤਾਲੀ ਪੁਆਇੰਟ ਪੰਜ ਸੈਲਸੀਅਸ ਡਿਗਰੀ ਤਾਪਮਾਨ ਜਿਹੜਾ ਵਾ ਦਰਜ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਉੱਨੀ ਸੌ ਅਠਾਨਵੇਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜੀ ਉਣੰਜਾ ਪੁਆਇੰਟ ਪੰਜ ਸੈਲਸੀਅਸ ਡਿਗਰੀ ਤਾਪਮਾਨ ਜਿਹੜਾ ਵਾ ਦਰਜ ਕੀਤਾ ਗਿਆ ਸੀਗਾ। ਇਸੇ ਤਰ੍ਹਾਂ ਉੱਨੀ ਸੌ ਤਿਹੱਤਰ ਦੇ ਵਿੱਚ ਵੀ, ਉੱਨੀ ਸੌ ਛਿਆਨਵੇਂ ਦੇ ਵਿੱਚ ਵੀ ਅਤੇ ਜਿਹੜਾ ਉੱਨੀ ਸੌ ਅਠਾਨਵੇਂ ਦੇ ਵਿੱਚ ਉਣੰਜਾ ਪੁਆਇੰਟ ਪੰਜ ਸੈਲਸੀਅਸ ਡਿਗਰੀ ਤਾਪਮਾਨ ਜਿਹੜਾ ਦਰਜ ਕੀਤਾ ਗਿਆ ਸੀਗਾ। ਉਸ ਸਮੇਂ ਜਿਹੜਾ ਆਂਧਰਾ ਪ੍ਰਦੇਸ਼ ਹੈਗਾ ਜੀ, ਉੱਥੋਂ ਦੇ ਮਤਲਬ ਕਿ ਕਾਫੀ ਮੌਤਾਂ ਹੋ ਗਈਆਂ ਸੀ ਗਰਮੀ ਦੇ ਕਾਰਨ ਅਤੇ ਉੱਥੋਂ ਦੇ ਲੋਕਾਂ ਨੂੰ ਜਿਹੜਾ ਵਾ ਆਪਣੇ ਪਰਿਵਾਰਿਕ ਮੈਂਬਰਾਂ ਦੀਆਂ ਸੰਸਕਾਰ ਕਰਨ ਵਾਸਤੇ ਜਿਹੜੇ ਆ ਨਾ ਟੋਕਨ ਲੈਣੇ ਪਏ ਸੀਗੇ ਸ਼ਮਸ਼ਾਨ ਘਾਟ ਤੋਂ। ਆਹ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ ਦੇ ਆਪਣਾ ਫੋਟੋ ਦੇ ਵਿੱਚ। ਸੋ ਯਾਨੀ ਕਿ ਹੁਣ ਮੈਨੂੰ ਇਹ ਫੇਸਬੁੱਕ ਵਿਦਵਾਨ ਅਤੇ ਜੱਟ ਵਿਰੋਧੀ ਪੇਜ ਦੱਸਣ ਕਿ ਆਂਧਰਾ ਪ੍ਰਦੇਸ਼ ਕਿਹੜਾ ਇਨ ਪੰਜਾਬ ਦੇ ਵਿੱਚ ਪੈਂਦਾ ਵਾ, ਕਿਉਂਕਿ ਇਹਨਾਂ ਨੇ ਦੋਸ਼ ਜਿਹੜਾ ਵਾ ਮਤਲਬ ਕਿ ਹਰੇਕ ਜਿਹੜਾ ਜੱਟ ਦੇ ਸਿਰ 'ਤੇ ਲਾਉਂਦੇ ਨੇ। ਹੁਣ ਗੱਲ ਕਰਦੇ ਹਾਂ ਜੀ ਪਾਣੀ ਦੀ। ਦੂਸਰਾ ਇਲਜ਼ਾਮ ਲਾਉਂਦੇ ਆ ਕਿ ਕਿਸਾਨਾਂ ਨੇ ਝੋਨਾ ਲਾ ਲਾ ਕੇ ਜਿਹੜਾ ਵਾ ਧਰਤੀ ਹੇਠਲਾ ਪਾਣੀ ਮੁਕਾ ਦੇਣਾ ਵਾ, ਪਰ ਦੂਸਰਾ ਪੱਖ ਤੁਹਾਨੂੰ ਕਦੀ ਨਹੀਂ ਦੱਸਣਗੇ। ਮੈਂ ਪਿਛਲੀ ਵੀਡੀਓ ਦੇ ਵਿੱਚ ਸਾਰੇ ਕਾਰਨ ਦੱਸ ਚੁੱਕਿਆ ਵਾਂ ਕਿ ਇੱਕ ਤਾਰ ਇੱਕ ਕਾਰ ਜਿਹੜੀ ਆ ਧੋਣ ਦੇ ਪਿੱਛੇ ਡੇਢ ਸੌ ਤੋਂ ਦੋ ਸੌ ਲੀਟਰ ਪਾਣੀ ਵਰਤਿਆ ਜਾਂਦਾ ਵਾ। ਇੱਕ ਲੀਟਰ ਪਾਣੀ ਦੀ ਬੋਤਲ ਬਣਾਉਣ ਵਾਸਤੇ ਕਰੀਬ ਸੌ ਲੀਟਰ ਪਾਣੀ ਜਿਹੜਾ ਵਾ ਬਰਬਾਦ ਕੀਤਾ ਜਾਂਦਾ ਵਾ। ਇੱਕ ਟਨ ਕਾਗਜ਼ ਬਣਾਉਣ ਦੇ ਲਈ ਲੱਖਾਂ ਜਿਹੜਾ ਵਾ ਮਤਲਬ ਕਿ ਲੀਟਰ ਪਾਣੀ ਬਰਬਾਦ ਕੀਤਾ ਜਾਂਦਾ ਵਾ। ਚਮੜਾ ਉਦਯੋਗ ਵੱਲੋਂ ਜਿਹੜਾ ਵਾ ਪਾਣੀ ਬਰਬਾਦ ਕੀਤਾ ਜਾਂਦਾ ਵਾ ਅਤੇ ਹੋਰ ਵੀ ਕਈ ਉਦਯੋਗ ਹੈਗੇ ਨੇ, ਲੱਖਾਂ ਕਰੋੜਾਂ ਉਦਯੋਗ ਹੈਗੇ ਨੇ ਜਿਨ੍ਹਾਂ ਦੇ ਵੱਲੋਂ ਪਾਣੀ ਬਰਬਾਦ ਕੀਤਾ ਜਾਂਦਾ ਵਾ। ਇਕੱਲਾ ਬਰਬਾਦ ਨਹੀਂ ਕੀਤਾ ਜਾਂਦਾ, ਦੂਸ਼ਿਤ ਕੀ ਕੀਤਾ ਜਾਂਦਾ ਵਾ। ਸੋ ਆਹ ਇੱਕ ਸਭ ਤੋਂ ਵੱਡਾ ਕਾਰਨ ਹੈਗਾ ਜੀ, ਸਿਰਫ ਤਿੰਨ ਕੰਪਨੀਆਂ ਹੈਗੀਆਂ ਨੇ ਜਿਹੜਾ ਪੂਰੀ ਦੁਨੀਆ ਦਾ ਪਾਣੀ ਜਿਹੜਾ ਵਾ ਮਤਲਬ ਕਿ ਪੰਜਾਹ ਪਰਸੈਂਟ ਵਰਤ ਰਹੀਆਂ ਨੇ, ਸਿਰਫ ਤਿੰਨ ਕੰਪਨੀਆਂ। ਸੋ ਆਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਅਗਲੀ ਗੱਲ ਫੇਰ ਕਰਦੇ ਹਾਂ ਜੀ।
ਦਵਿੰਦਰ ਸ਼ਰਮਾ ਜੀ ਬੜੇ ਪ੍ਰਸਿੱਧ ਖੇਤੀਬਾੜੀ ਮਾਹਰ ਨੇ। ਉਹਨਾਂ ਨੇ ਇੱਕ ਲੈਕਚਰ ਦੌਰਾਨ ਦੱਸਿਆ ਕਿ ਪੂਰੇ ਸੰਸਾਰ ਦਾ ਜੋ ਕੁੱਲ ਪੀਣ ਯੋਗ ਪਾਣੀ ਹੈ, ਉਹਦੇ ਵਿੱਚੋਂ ਅੱਧਾ ਪਾਣੀ ਸਿਰਫ ਪੰਜ ਕੰਪਨੀਆਂ ਯੂਜ਼ ਕਰਦੀਆਂ ਤੇ ਬਾਕੀ ਦਾ ਅੱਧਾ ਬਾਕੀ ਸੰਸਾਰ ਯੂਜ਼ ਕਰਦਾ ਹੈ। ਉਹਨਾਂ ਨੇ ਇਹਨਾਂ ਵਿੱਚੋਂ ਤਿੰਨ ਕੰਪਨੀਆਂ ਦੇ ਨਾਮ ਵੀ ਦੱਸੇ ਹੈ। ਕਹਿੰਦੇ ਡੈਨਨ, ਬਡਵਾਈਜ਼ਰ ਤੇ ਪੈਪਸੀ ਕੋਲਾ ਇਹ ਮੇਨ ਕੰਪਨੀ ਹੈ ਜਿਹੜੀਆਂ ਸੰਸਾਰ ਦੇ ਕੁੱਲ ਪਾਣੀ ਵਿੱਚੋਂ ਅੱਧਾ ਪਾਣੀ ਯੂਜ਼ ਕਰਦੀਆਂ। ਹੁਣ ਜਿਹੜੇ ਇਹ ਰੌਲਾ ਪਾਉਂਦੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਾਣੀ ਦੀ ਕਮੀ ਹੋ ਜਾਏਗੀ ਜਾਂ ਇੱਕ ਵਰਲਡ ਵਾਰ ਵੀ ਲੱਗ ਸਕਦੀ ਹੈ ਸ਼ਾਇਦ ਪਾਣੀ ਦੇ ਕਰਕੇ, ਸੋ ਉਹਨਾਂ ਨੂੰ ਚਾਹੀਦਾ ਹੈ ਕਿ ਇਹਨਾਂ ਪੰਜ ਕੰਪਨੀਆਂ ਨੂੰ ਬੰਦ ਕਰਾਓ ਯਾਰ। ਇਹ ਕੰਪਨੀਆਂ ਸੌਫਟ ਡਰਿੰਕ ਤੇ ਬੀਅਰ ਵਗੈਰਾ ਬਣਾਉਂਦੀਆਂ ਨੇ। ਹੁਣ ਜੇ ਅਸੀਂ ਕੋਕਾ ਕੋਲਾ ਜਾਂ ਬੀਅਰ ਜਾਂ ਕੋਈ ਹੋਰ ਡਰਿੰਕ ਵਗੈਰਾ ਨਾ ਪੀਵਾਂਗੇ ਤਾਂ ਮਰ ਥੋੜੀ ਚੱਲੇ ਆ ਯਾਰ। ਸੋ ਚਾਹੀਦਾ ਹੈ ਵੀ ਇਹਨਾਂ ਕੰਪਨੀਆਂ ਨੂੰ ਸ਼ਟ ਡਾਊਨ ਕਰਕੇ ਤੇ ਬਾਕੀ ਸੰਸਾਰ ਨੂੰ ਪਾਣੀ ਦਿੱਤਾ ਜਾਏ। ਪਰ ਤੁਹਾਨੂੰ ਕਦੇ ਇਹ ਦੇਖਣ ਨੂੰ ਨਹੀਂ ਮਿਲੇਗਾ ਕਿ ਸੰਸਾਰ ਪੱਧਰ ਤੇ ਕੋਈ ਇਦਾਂ ਦਾ ਫੈਸਲਾ ਵੀ ਹੋਇਆ ਹੈ ਵੀ ਇਹ ਕੰਪਨੀਆਂ ਬੰਦ ਕੀਤੀਆਂ ਜਾਣ। ਤੇ ਸਾਡੇ ਚੋਂ ਨੱਬੇ ਪਚਾਨਵੇਂ ਪਰਸੈਂਟ ਲੋਕਾਂ ਨੂੰ ਇਸ ਗੱਲ ਦਾ ਪਤਾ ਹੀ ਹੈ ਨਹੀਂ।
ਹਾਂਜੀ, ਵੇਖ ਲਿਆ ਜੀ। ਹੁਣ ਇਹ ਮੈਨੂੰ ਜਿਹੜੇ ਜੱਟ ਵਿਰੋਧੀ ਪੇਜ ਹੈਗੇ ਨੇ, ਖਾਸ ਕਰ ਜਿਹੜੇ ਰਿਪੋਰਟਰ ਹੈਗੇ ਨੇ, ਇਹ ਮੈਨੂੰ ਦੱਸਣ ਕਿ ਇਹ ਆਪਣਾ ਪੰਜਾਹ ਰੁਪਏ ਵਾਲਾ ਮਾਈਕ ਲੈ ਕੇ ਇਹਨਾਂ ਉਦਯੋਗਪਤੀਆਂ ਦੇ ਦਰ 'ਤੇ ਕਦੋਂ ਜਾਣਗੇ ਅਤੇ ਕਦੋਂ ਉਹਨਾਂ ਕੋਲੋਂ ਸਵਾਲ ਕਰਨਗੇ ਪਾਣੀ ਮੁਕਾਉਣ ਦੇ ਲਈ, ਕਿਉਂਕਿ ਸਭ ਤੋਂ ਵੱਧ ਇਹ ਪਾਣੀ ਜਿਹੜਾ ਵਾ ਤਿੰਨ ਕੰਪਨੀਆਂ ਹੈਗੀਆਂ ਜੀ, ਬਾਕੀਆਂ ਦੇ ਮੈਂ ਨਾਮ ਹਲੇ ਲਏ ਨਹੀਂ ਗੇ। ਤਿੰਨ ਕੰਪਨੀਆਂ ਸਿਰਫ, ਯਾਨੀ ਕਿ ਪੂਰੀ ਦੁਨੀਆ ਦਾ ਪੰਜਾਹ ਪਰਸੈਂਟ ਪਾਣੀ ਜਿਹੜਾ ਵਾ ਇਹ ਵਰਤ ਰਹੀਆਂ ਨੇ, ਬਰਬਾਦ ਕਰ ਰਹੀਆਂ ਨੇ। ਹੁਣ ਮੈਂ ਇਹਨਾਂ ਨੂੰ ਪੁੱਛਦਾ ਕਿ ਕਦੋਂ ਜਾਣਗੇ ਉੱਧਰ, ਪਰ ਨਾ, ਉੱਧਰ ਨਹੀਂ ਮੂੰਹ ਕਰਨਗੇ, ਕਿਉਂਕਿ ਇਹਨਾਂ ਨੂੰ ਪਤਾ ਕਿ ਇਹ ਜਿਹੜਾ ਪੰਜਾਹ ਰੁਪਏ ਵਾਲਾ ਮਾਈਕ ਅਤੇ ਸਮੇਤ ਬਾਂਹ ਜਿਹੜੀ ਆ ਇਹਨਾਂ ਦੇ ਪਿੱਛੇ ਦੇ ਦੇਣੀ ਉਹਨਾਂ ਨੇ, ਅਗਲਿਆਂ ਨੇ। ਇਹ ਸਿਰਫ ਗਿੱਝੇ ਆ ਸਿਰਫ ਜੱਟ ਸਮਾਜ ਦੇ ਖਿਲਾਫ ਬੋਲਣ ਦੇ ਲਈ, ਕਿਉਂਕਿ ਇਹਨਾਂ ਨੂੰ ਪਤਾ ਕਿ ਜੱਟ ਸਮਾਜ ਦੇ ਖਿਲਾਫ ਬੋਲੋ, ਚੰਗੇ ਵਿਊ ਆ ਜਾਂਦੇ ਆ, ਚੰਗੀ ਕਮਾਈ ਹੋ ਜਾਂਦੀ ਆ। ਸੋ ਮੈਂ ਅਤੇ ਮਲਕੇ ਭਾਈਚਾਰੇ ਦੇ ਵਿੱਚ ਵੀ ਜਿਹੜਾ ਵਾ ਪਾੜ ਪਾਉਣ ਦੇ ਵਿੱਚ ਜਿਹੜਾ ਬਹੁਤ ਵੱਡਾ ਜਿਹੜਾ ਵਾ ਇਹ ਯੋਗਦਾਨ ਪਾ ਰਿਹਾ। ਸੋ ਮੈਂ ਆਪਣੇ ਸਾਰੇ ਗੈਰ ਜੱਟ ਭਰਾਵਾਂ ਨੂੰ ਬੇਨਤੀ ਕਰਦਾ ਵਾਂ ਕਿ ਭਰਾਵੋ, ਇਹਨਾਂ ਦੀਆਂ ਬੇਤੁਕੀਆਂ ਗੱਲਾਂ ਦੇ ਪਿੱਛੇ ਨਾ ਆਇਆ ਕਰੋ, ਥੋੜ੍ਹਾ ਸੋਚਿਆ ਸਮਝਿਆ ਕਰੋ, ਆਪਣਾ ਭਾਈਚਾਰਾ ਬਣਾ ਕੇ ਰੱਖੋ। ਤੁਹਾਡੇ ਭਾਈਚਾਰੇ ਨੇ ਹੀ ਜਿਹੜਾ ਵਾ ਕੰਮ ਆਉਣਾ ਵਾ। ਇਹਨਾਂ ਫੇਸਬੁੱਕੀ ਜਿਹੜਾ ਵਿਦਵਾਨ ਹੈਗੇ ਨੇ ਜਾਂ ਜੱਟ ਵਿਰੋਧੀ ਪੇਜ ਹੈਗੇ ਨੇ, ਇਹਨਾਂ ਨੇ ਤਾਂ ਆਪਣੀ ਕਮਾਈ ਕਰਕੇ ਤੇ ਸਾਈਡ 'ਤੇ ਹੋਣਾ ਅਤੇ ਨੁਕਸਾਨ ਹੋਣਾ ਵਾ ਤੁਹਾਡਾ ਅਤੇ ਸਾਡਾ। ਸੋ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ ਭਰਾਵੋ, ਆਪਣਾ ਭਾਈਚਾਰਾ ਬਣਾ ਕੇ ਸ ਰੱਖੋ ਅਤੇ ਕਿਸੇ।